ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਗੈਂਗਸਟਰਸ ਤੇ ਵਾਰ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਹਦੇ ਚ ਆਪਰੇਸ਼ਨ ਪ੍ਰਹਾਰ ਬਹੱਤਰ ਘੰਟੇ ਵਾਸਤੇ ਪੰਜਾਬ 'ਚ ਇਸ ਵੇਲੇ ਜਾਰੀ ਹੈ। ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ। ਉਹਦੇ 'ਚ ਹੁਣ ਤੱਕ ਜੇ ਦੇਖੀਏ, ਤਿੰਨ ਸੌ ਇੱਕ ਬੰਦੇ ਜਿਹੜੇ ਹੁਣ ਤੱਕ ਗ੍ਰਿਫਤਾਰ ਹੋ ਚੁੱਕੇ ਆ ਇਸ ਢਾਈ ਦਿਨਾਂ 'ਚ। ਮੈਂ ਕਹੂੰਗਾ ਕਿਉਂਕਿ ਅਜੇ ਸ਼ਾਮ ਤੱਕ ਦਾ ਸਮਾਂ ਬਾਕੀ ਹੈ, ਉਹਦੀ ਐਵਰੇਜ ਤਕਰੀਬਨ ਤਿੰਨ ਸੌ ਦੀ ਐਵਰੇਜ, ਜਿਹੜੀ ਐਵਰੇਜ ਆਈ ਹੈ, ਤਾਂ ਸੌ ਪਰ ਡੇ ਜਿਹੜਾ ਕ੍ਰਿਮੀਨਲ ਐਲੀਮੈਂਟ ਤੇ ਜਿਹੜਾ ਗੈਂਗਸਟਰਸ ਦੇ ਜਿਹੜੇ ਉਹਨਾਂ ਦੇ ਲੌਜਿਸਟਿਕ ਸਪੋਰਟ ਉਹਨਾਂ ਨੂੰ ਦਿੰਦੇ ਆ ਜਾਂ ਉਹਨਾਂ ਨੂੰ ਅਬੈਟ ਕਰਦੇ ਆ ਜਾਂ ਉਹਨਾਂ ਨੂੰ ਸਪੋਰਟ ਕਰਦੇ ਆ, ਉਹਨਾਂ ਦੀ ਬੈਕਅਪ ਟੀਮ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਔਰ ਵੈਸੇ ਵੀ ਜਿਹੜੇ ਕ੍ਰਿਮੀਨਲ ਆਫੈਂਸਸ ਬਹੁਤ ਸਾਰੇ ਲੋਕ ਨੇ, ਇੰਪੋਰਟੈਂਟ ਨੇ, ਕੋਈ ਆਰਮਜ਼ ਐਕਟ ਦਾ, ਕੋਈ ਹੋਰ ਹੈ। ਪ੍ਰੋਕਲੇਮਡ ਆਫੈਂਡਰਸ ਜੇ ਆਪਾਂ ਦੇਖੀਏ ਤਾਂ ਪੰਜ ਫੜੇ ਗਏ ਇਹਨਾਂ ਤਿੰਨ ਦਿਨਾਂ 'ਚ ਤੇ ਛੇ ਸੋਫਿਸਟੀਕੇਟਡ ਪਿਸਟਲ ਫੜੇ ਗਏ, ਛੇ ਮੈਗਜ਼ੀਨ, ਲਾਈਵ ਕਾਰਟ੍ਰਿਜਸ, ਪੱਚੀ ਮੋਬਾਈਲ ਫੋਨ, ਕੁਛ ਹੀਰੋਇਨ ਹੈ, ਦੋ ਲੱਖ ਕੁਛ ਹਜ਼ਾਰ ਦੀ ਡਰੱਗ ਮਨੀ ਹੈ ਔਰ ਨਜਾਇਜ਼ ਸ਼ਰਾਬ ਵਗੈਰਾ ਵੀ ਕਾਫੀ ਜਿਹੜੀ ਹੈ ਔਰ ਨਸ਼ਾ ਫੜਿਆ ਗਿਆ। ਉਹਦੇ ਚ ਜਿਹੜੀ ਮੇਨ ਗੱਲ ਹੈ ਕਿ ਸਾਡੀਆਂ ਅਲੱਗ-ਅਲੱਗ ਟੀਮਾਂ ਅਸੀਂ ਬਣਾਈਆਂ, ਹਰੇਕ ਪੁਲਿਸ ਸਟੇਸ਼ਨ ਦੇ ਵਿੱਚ ਸਪੈਸ਼ਲ ਸਕੁਆਡ ਬਣਾਏ ਗਏ ਨੇ ਜਿਹੜੇ ਕਿ ਇਹਨਾਂ ਨੂੰ ਫੜ ਕੇ ਲਿਆਉਣ, ਅਰੈਸਟ ਕਰਦੇ ਆ, ਜਿਹੜੇ ਜਿਹੜੇ ਕੇਸਾਂ 'ਚ ਲੀਗਲ ਕਾਰਵਾਈ ਹੁੰਦੀ ਹੈ। ਉਸ ਤੋਂ ਇਲਾਵਾ ਇਹਨਾਂ ਦੀ ਪੁੱਛਗਿੱਛ ਦੇ ਨਾਲ ਰਿਕਾਰਡ ਬਿਲਡਿੰਗ ਵੀ ਅਸੀਂ ਨਾਲ-ਨਾਲ ਕਰ ਰਹੇ ਹਾਂ, ਸੋ that ਸਾਡਾ ਡੇਟਾ ਬੈਂਕ ਜਿਹੜਾ ਹੈ ਪੂਰਾ ਬਣਿਆ ਰਵੇ। ਔਰ ਇਹ ਜਿਹੜੀ ਕੰਟੀਨਿਊ ਕਰੇਗੀ ਜਿਹੜੀ ਮੁਹਿੰਮ ਹੈ, ਚਾਹੇ ਤਿੰਨ ਦਿਨ ਦੀ ਹੈਗੀ, ਹੁਣ ਬਹੱਤਰ ਘੰਟੇ ਦੀ, ਇਹ ਡਿਫਰੈਂਟ ਸੀ। ਫਿਰ ਡਿਫਰੈਂਟ ਐਸਪੈਕਟਸ ਜਿਹੜੇ ਬਾਕੀ ਨੇ ਕ੍ਰਾਈਮ ਕਰਬ ਕਰਨ ਦੇ, ਉਹ ਵੀ ਜਿਹੜੇ ਉਹਨਾਂ ਤੇ ਵੀ ਕਾਰਵਾਈ ਇਹ ਜਾਰੀ ਰਹੇਗੀ, ਕਿਉਂਕਿ ਜੇ ਜਿਵੇਂ ਯੁੱਧ ਨਸ਼ਿਆਂ ਵਿਰੁੱਧ ਹੈ, ਇਹ ਗੈਂਗਸਟਰ ਤੇ ਵਾਰ ਹੈ ਨਵੀਂ ਮੁਹਿੰਮ, ਇਹਨੂੰ ਅਸੀਂ ਇਦਾਂ ਹੀ ਅੱਗੇ ਕੰਟੀਨਿਊ ਕਰਾਂਗੇ। ਔਰ ਕਮਿਸ਼ਨਰੇਟ ਪੁਲਿਸ ਦਾ ਮੈਂ ਜਿਹੜਾ ਜੇ ਤੁਹਾਡੇ ਨਾਲ ਡਿਸਕਸ ਕਰਾਂ ਕਿ ਹੁਣ ਤੱਕ ਦੋ ਸੌ ਪੰਜ ਅਕਿਊਜ਼ਡ ਜਿਹੜੇ ਫੜੇ ਗਏ ਆ ਆਰਮਜ਼ ਐਕਟ ਦੇ ਵਿੱਚ, ਜੇ ਆਪਾਂ ਦੋ ਹਜ਼ਾਰ ਪੱਚੀ ਤੋਂ ਲੈ ਕੇ ਹੁਣ ਜਨਵਰੀ ਦਾ ਬਾਈ ਤਰੀਕ ਹੈਗੀ ਹੈ ਜਾਂ ਤੇਈ ਹੈ, ਉਹਦੇ ਤੱਕ ਜੇ ਫਿਗਰ ਦੇਖ ਲਈਏ ਤੇ ਦੋ ਸੌ ਪੰਜ ਅਕਿਊਜ਼ਡ ਅਸੀਂ ਫੜੇ ਆ, ਬਾਨਵੇਂ ਐਫ ਆਈ ਆਰ ਹੋਈਆਂ, ਦੋ ਸੌ ਛਪੰਜਾ ਪਿਸਟਲ ਆਪਾਂ ਹੁਣ ਤੱਕ ਫੜੇ ਆ, ਜਿਸ 'ਚ ਦਸ ਰਿਵਾਲਵਰ ਨੇ ਔਰ ਦੋ ਰਾਈਫਲ, ਦੋ ਸੌ ਤਰਵੰਜਾ ਮੈਗਜ਼ੀਨ, ਚਾਰ ਸੌ ਤਰਵੰਜਾ ਕਾਰਤੂਸ ਤੇ ਅਠਾਰਾਂ ਲੱਖ ਪਚੱਤਰ ਹਜ਼ਾਰ ਹਵਾਲਾ ਜਾਂ ਗੈਂਗਸਟਰ ਮਨੀ ਜਿਹੜੀ ਹੈ, ਉਹ ਬੜੀ ਸਿਗਨੀਫੀਕੈਂਟ ਰਿਕਵਰੀ ਹੈ। ਔਰ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਨੂੰ ਠੱਲ ਪਾਉਣ ਵਾਸਤੇ ਹਰੇਕ ਆਫੀਸਰ ਨੂੰ ਸਪੈਸ਼ਲ ਅਸੀਂ ਟਾਸਕ ਦਿੱਤੇ ਨੇ ਔਰ ਹਰੇਕ ਦੀ ਜਿਹੜੀ ਕਾਰਗੁਜ਼ਾਰੀ ਹੈ ਪੁਲਿਸ ਆਫੀਸਰ ਦੀ, ਚਾਹੇ ਉਹ ਥਾਣਾ ਲੈਵਲ ਹੈ, ਚਾਹੇ ਉਹ ਸਬ ਡਿਵੀਜ਼ਨ ਲੈਵਲ ਹੈ, ਚਾਹੇ ਜ਼ੋਨਲ ਲੈਵਲ ਹੈ, ਉਹਨੂੰ ਹਰੇਕ ਦੀ ਕਾਰਗੁਜ਼ਾਰੀ ਜਿਹੜੀ ਹੈ ਉਹਨੂੰ ਅਸੀਂ ਅ, ਦੇਖ ਰਹੇ ਹਾਂ ਔਰ ਐਨਾਲਾਈਜ਼ ਕੀਤਾ ਜਾ ਰਿਹਾ ਕਿ ਕਿਹੜਾ ਪਰਫਾਰਮੈਂਸ ਕਿਸ ਤਰ੍ਹਾਂ ਦੀ ਹੈਗੀ ਹੈ। ਸੋ ਇਹ ਪਰਫਾਰਮੈਂਸ ਬੇਸਡ ਵੀ ਹੈਗਾ ਗਵਰਨਮੈਂਟ ਵੱਲੋਂ। ਸੋ ਮੈਨੂੰ ਉਮੀਦ ਹੈ ਕਿ ਇਹਦੇ ਆਉਣ ਨਾਲ ਅ, ਜਿਹੜੀ ਇਹ ਆਪਰੇਸ਼ਨ ਜਿੱਦਾਂ ਚੱਲ ਰਿਹਾ ਹੈ, ਇਹਦਾ ਬੜਾ ਅੱਛਾ ਇੰਪੈਕਟ ਹੋਏਗਾ ਔਨ ਗਰਾਊਂਡ ਔਰ ਜਿਹੜਾ ਕ੍ਰਿਮੀਨਲ ਐਲੀਮੈਂਟਸ ਨੇ, ਸਪੈਸ਼ਲੀ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ, ਗੈਂਗਸਟਰ ਕ੍ਰਾਈਮ 'ਚ ਅ, ਜਿਹੜੇ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਦੇ ਉੱਤੇ ਵੀ ਸ਼ਿ- ਅ, ਜਿਹੜਾ ਕਾਨੂੰਨ ਦਾ ਸ਼ਿਕੰਜਾ ਜਿਹੜਾ ਉਹ ਕੱਸਿਆ ਜਾਏ।
ਸਰ, ਉਹ ਜਿਸ ਤਰ੍ਹਾਂ ਇਹ ਤੁਸੀਂ ਦੱਸਿਆ ਯੁੱਧ ਨਸ਼ੇ ਦੇ ਵਿਰੁੱਧ ਵੀ ਚੱਲ ਰਿਹਾ, ਫਿਰ ਇਹ ਵੀ ਅ, ਗੈਂਗਸਟਰਾਂ ਵਾਲੀ ਮੁਹਿੰਮ ਵੀ ਜਾਰੀ ਰਹੇਗੀ, ਤਾਂ ਇਹ ਪੁਲਿਸ ਮੈਨੇਜ ਕਰ ਲੇਗੀ? ਮਤਲਬ ਕਹਿਣ ਦਾ ਮਤਲਬ ਕਿ ਜਿਸ ਤਰ੍ਹਾਂ ਤੁਹਾਡੇ ਲੈਵਲ ਤੇ ਤੁਸੀਂ ਇੱਕ ਸਾਰੇ ਆਪਰੇਸ਼ਨ ਲੀਡ ਕਰਦੇ ਹੋ ਸਰ ਹੋਣੀ ਦੇ ਨਾਲ, ਫਿਰ ਇਹ ਥਾਣਾ ਲੈਵਲ ਤੇ ਫੋਰਸ ਕੋ ਮੈਨੇਜ ਹੋ ਜਾਏਗਾ ਜੀ?
ਨਹੀਂ ਨਹੀਂ ਮੈਨੇਜ ਦੀ ਨਹੀਂ, ਇਹ ਤਾਂ ਸਪੈਸ਼ਲ ਆਪਰੇਸ਼ਨ ਸੀ ਨਾ ਬਹੱਤਰ ਘੰਟੇ ਦਾ, ਉਹ ਚ ਸਪੈਸ਼ਲ ਫੋਰਸ ਵੀ ਸਾਨੂੰ ਮਿਲੀ ਹੈ, ਉਹ ਤਾਂ ਵਾਪਸ ਡੈਫੀਨਿਟਲੀ ਚਲੇ ਜਾਏਗੀ, ਬਟ ਬੇਸਿਕਲੀ ਫੋਕਸ ਜਿਹੜਾ ਇਹਨਾਂ ਦੋਨੋਂ ਚੀਜ਼ਾਂ ਤੇ ਪਹਿਲਾਂ ਵੀ ਸੀ, ਹੋਰ ਵੀ ਰਹੇਗਾ, ਮੇਰਾ ਇਹ ਕਹਿਣ ਦਾ ਮਤਲਬ ਹੈ।